ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਥਿਰ ਘਰ ਵੈਸੋ ਹਰਿ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾ ਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧਿ ਆਵੈ ਧਾਇ ਜੀ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ
ਨੌ ਨਿਧਿ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧਿ ਆਵੈ ਧਾਇ ਜੀ, ਸਭ ਥਾਈ ਹੋਏ ਸਹਾਇ ਜੀ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਨੌ ਨਿਧਿ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਹਾਂਜੀ, ਤੁਧ ਆਗੈ ਅਰਦਾਸ ਹਮਾਰੀ,
ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ।
ਕਉ ਨ ਜਾਣੈ ਮੇਰਾ।
ਪਰਮ ਸਤਿਕਾਰਯੋਗ, ਪੱਟੀ ਰੱਖ ਦਿਓ ਜੀ। ਗੁਰਾਂ ਕੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਤੋਂ ਲੈ ਕੇ ਮੱਸਿਆ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ 20ਵੀਂ ਸਦੀ ਦੇ ਮਹਾਨ ਅਵਤਾਰ ਬ੍ਰਹਮ ਗਿਆਨੀ, ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ,
ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਨਗਾਰੇ।
ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ 111 ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਫੱਟੀ ਰੱਖ ਦੇ, ਫੱਟੀ ਦੇ ਉੱਪਰ। ਰੱਬੀ ਜੋਤ ਗੁਰੂ ਨਾਨਕ ਦਾ ਪਾਵਨ ਪਵਿੱਤਰ ਉਹ ਸਰੂਪ, ਜਿਨ੍ਹਾਂ ਨੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣਿਆ, ਕਿਉਂਕਿ ਮਹਾਰਾਜ ਜੀ ਦਾ ਪਵਿੱਤਰ ਫਰਮਾਨ ਹੈ, ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਹਰੀ ਦੇ ਪਿਆਰੇ ਹਰੀ ਵਰਗੇ ਹੀ ਹੁੰਦੇ ਹਨ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜੂ ਤਰੰਗ ਜੂ ਜਲ ਹੀ ਵਿਖੈ ਸਮਾਹਿ। ਬੰਦਗੀ ਕਰਨ ਵਾਲੇ ਪ੍ਰਭੂ ਦੇ ਪਿਆਰੇ, ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਉਹ ਹਰੀ ਦੇ ਪਿਆਰੇ ਹੀ ਹੁੰਦੇ ਹਨ। ਕਲਗੀਧਰ ਪਾਤਸ਼ਾਹ ਮਹਾਰਾਜ ਕਦੋਂ ਮਿਲੇ? ਜਦੋਂ ਆਪਣਾ ਆਪ ਮਿਟਾ ਦਿੱਤਾ, ਫੇਰ ਮਿਲਦਾ ਹੈ। ਆਪਣਾ ਆਪ ਮਿਟਾਉਣਾ ਹੀ ਔਖਾ ਹੈ। ਪਹਿਲਾਂ 7 ਦਿਨਾਂ 'ਚ 1.25 ਲੱਖ ਪਾਠ ਜਪਜੀ ਸਾਹਿਬ ਦਾ। ਅਸੀਂ ਰੋਜ਼ ਸੋਚੀ ਜਾਂਦੇ ਹਾਂ ਘਰ ਬੈਠ ਕੇ ਆਪਣੇ, ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਨੇ 1.25 ਲੱਖ ਪਾਠ ਕਿਵੇਂ ਕਰਤਾ। ਫਿਰ ਇੱਕ ਸਾਧੂ ਦੀ, ਬੰਦਗੀ ਵਾਲੇ ਦੀ, ਕਮਾਈ ਕਰਨ ਵਾਲੇ ਦੀ ਇੱਕ ਕਥਾ ਕਹਾਣੀ ਫਿਰ ਯਾਦ ਆਈ। ਮਹਾਂਪੁਰਖਾਂ ਨੂੰ ਇੱਕ ਜਗਿਆਸੂ ਨੇ ਬੇਨਤੀ ਕਰੀ, ਬਾਬਾ ਜੀ, ਮੈਂ ਇੱਕ ਪਾਠ ਜਪਜੀ ਸਾਹਿਬ ਦਾ 7 ਮਿੰਟਾਂ ਵਿੱਚ ਕਰ ਦਿੰਦਾ। ਕੋਈ ਕਹਿੰਦਾ ਮੈਂ 3 ਮਿੰਟਾਂ ਵਿੱਚ ਕਰ ਦਿੰਦਾ, ਕੋਈ 5 ਮਿੰਟਾਂ ਵਿੱਚ। ਬਾਬਾ ਜੀ ਕਹਿਣ ਲੱਗੇ, ਚੱਲ ਤੂੰ ਕਰ ਪਾਠ, ਮੈਂ ਤੇਰੇ ਨਾਲ ਕਰੂੰਗਾ। ਮਹਾਂਪੁਰਖ ਬੈਠ ਗਏ ਬੰਦਗੀ ਕਰਨ ਵਾਲੇ। ਉਹਨੇ ਬੋਲ ਕੇ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਕਰ ਦਿੱਤਾ। ਤੇ ਮਹਾਂਪੁਰਖਾਂ ਕੰਨੀ ਝਾਕਿਆ, ਬਾਬਾ ਜੀ ਤੁਸੀਂ ਨਹੀਂ ਪਾਠ ਕੀਤਾ? ਕਹਿੰਦੇ ਮੈਂ ਵੀ ਕਰਤਾ।
ਕਹਿਣ ਲੱਗੇ, ਕਮਾਲ ਦੀ ਗੱਲ ਹੈ, ਤੁਹਾਡੀ ਕੋਈ ਆਵਾਜ਼ ਤਾਂ ਆਈ ਨਹੀਂ ਹੈ। ਮਹਾਂਪੁਰਖ ਕਹਿਣ ਲੱਗੇ, ਇੱਕ ਪਾਠ ਜਪਜੀ ਸਾਹਿਬ ਦਾ ਤੈਂ ਕਰਤਾ, ਅਸੀਂ 3.5 ਕਰੋੜ ਪਾਠ ਕਰ ਦਿੱਤਾ। 3.5 ਕਰੋੜ ਰੋਮ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਸਾਡੀ ਅਵਸਥਾ ਨਹੀਂ ਪਹੁੰਚੀ। ਮਹਾਂਪੁਰਖ ਰੱਬ ਦੇ ਪਿਆਰੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਉਹਨਾਂ ਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਦੀ ਆਵਾਜ਼ ਆਉਣ ਲੱਗੀ। ਜਦੋਂ ਰੋਮ ਰੋਮ ਵਿੱਚੋਂ। ਸਾਡਾ ਸਾਰਾ ਟੱਬਰ ਲੱਗਿਆ, 5-6 ਜਾਣੇ ਅਸੀਂ ਮੂਲ ਮੰਤਰ ਦਾ ਪਾਠ ਕਰਨ ਵਾਸਤੇ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ। ਕਰਾਇਆ ਕਿਹਨੇ ਹੈ? ਸੰਤ ਮਹਾਰਾਜ ਨੇ ਕਰਾਇਆ, ਅਸੀਂ ਨਹੀਂ ਕੀਤਾ, ਕਰਾਇਆ ਹੈ। ਪਰ ਫਿਰ ਵੀ ਆ ਬੱਚਾ ਦਿਨ ਰਾਤ ਲੱਗ ਕੇ, ਅਸੀਂ ਦਿਨ ਰਾਤ ਲੱਗ ਕੇ ਪਾਠ ਕਰਕੇ ਮਸਾਂ ਇੱਥੋਂ ਤੱਕ ਪਹੁੰਚੇ ਹਾਂ। ਤੇ ਉਹ ਪਵਿੱਤਰ ਆਤਮਾ ਦਾ ਕਿਹੋ ਜਿਹਾ ਉੱਚਾ ਸੁੱਚਾ ਜੀਵਨ ਹੋਣਾ ਹੈ। ਅਸੀਂ ਤਾਂ ਕਹਿੰਦੇ ਹਾਂ 7 ਦਿਨਾਂ ਵਿੱਚ ਪਾਠ ਕਰਤਾ 1.25 ਲੱਖ, ਪਰ ਮਹਾਰਾਜ ਜੀ ਕਹਿੰਦੇ ਇੱਕ ਜਪਜੀ ਸਾਹਿਬ ਦਾ ਪਾਠ ਹੀ ਕਰਿਆ ਸੰਤ ਮਹਾਰਾਜ ਨੇ, 3.5 ਕਰੋੜ ਜਿਹੜਾ ਪਾਠ ਹੋ ਗਿਆ, 3.5 ਕਰੋੜ। ਸਤਿ ਸ੍ਰੀ ਅਕਾਲ। ਗੁਰਮੁਖ ਰੋਮ ਰੋਮ ਹਰ ਧਿਆਵੈ। ਮਹਾਰਾਜ ਜੀ ਪਾਵਨ ਬਾਣੀ ਅੰਦਰ ਫਰਮਾਨ ਕਹਿੰਦੇ, ਮੈਂ ਆਪਣੇ ਕੋਲ ਨਹੀਂ ਗੱਲ ਕਰਦਾ, ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਫਰਮਾਨ ਹੈ। ਪਿਆਰੇ ਜੀ ਗੁਰਮੁਖ ਪਿਆਰੇ ਦਾ, ਪਿਆਰੇ ਜੀ ਗੁਰਮੁਖ ਪਿਆਰੇ ਦਾ।
ਪਿਆਰੇ ਜੀ ਗੁਰਮੁਖ ਪਿਆਰੇ ਦਾ, ਪਿਆਰੇ ਜੀ ਗੁਰਮੁਖ ਪਿਆਰੇ ਦਾ। ਪਿਆਰੇ ਜੀ ਗੁਰਮੁਖ ਪਿਆਰੇ ਦਾ।
ਉਹ ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ।
ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ।
ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ।
ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ।
ਪਿਆਰੇ ਜੀ ਗੁਰਮੁਖ ਪਿਆਰੇ ਦਾ ਸੰਗ ਤੇ ਗੁਰਮੁਖ ਪਿਆਰੇ ਦਾ।
ਗੁਰਮੁਖ ਪਿਆਰੇ ਦਾ ਅੰਗ ਤੇ ਗੁਰਮੁਖ ਪਿਆਰੇ ਦਾ।
ਗੁਰਮੁਖ ਰੋਮ ਰੋਮ ਹਰ ਧਿਆਵੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਚੱਲ ਰਹੀ ਹੈ, 350 ਸਾਲਾ ਮਹਾਰਾਜ ਜੀ ਦਾ। ਹੁਣੀ ਤੁਹਾਡੇ ਨਾਲ ਭਾਈ ਲਾਭ ਸਿੰਘ ਜੀ ਬਚਨਾਂ ਦੀ ਸਾਂਝ ਪਾ ਕੇ ਗਏ ਹੈ। ਉਹ ਪਟਿਆਲੇ ਦੀ ਗੱਲ ਕਰ ਰਹੇ ਸੀ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੀ। ਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲਾ ਜਿਹੜਾ ਸੰਤ ਮਹਾਰਾਜ ਦਾ ਸ਼ਰਧਾਲੂ ਬਣਿਆ, ਐਵੇਂ ਨਹੀਂ ਬਣਿਆ, ਕੁਝ ਵੇਖ ਕੇ ਬਣਦਾ ਹੈ ਮਨੁੱਖ। ਕੋਈ ਕਰਾਮਾਤ ਜਾਂ ਗੁਰੂ ਨਾਨਕ ਦੀ ਉਹ ਪਵਿੱਤਰ ਜੋਤ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਬੰਧਨ ਕੱਟੇ ਜਾਂਦੇ ਸੀ। ਮਹਾਂਪੁਰਖਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਕੀਤਾ ਪਟਿਆਲੇ ਰਾਜ ਦਰਬਾਰ ਵਿੱਚ। ਰਾਜੇ ਮਹਾਰਾਜੇ ਹਰ ਇੱਕ ਚੀਜ਼ ਦੇ ਸ਼ੌਂਕੀ ਹੁੰਦੇ ਨੇ। ਰਾਜੇ ਭੁਪਿੰਦਰ ਸਿੰਘ ਦੇ ਦਰਬਾਰ ਵਿੱਚ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਅਖੰਡ ਪਾਠ ਕੀਤਾ। ਇਹ ਉਹ ਨਹੀਂ ਵੀ ਅੱਜ ਵਾਂਗੂ ਤਿੰਨ ਚਾਰ ਪਾਠੀ ਗਏ ਸੀ। 20-20, 25-25 ਸਿੰਘਾਂ ਦਾ ਜਥਾ ਹੁੰਦਾ ਸੰਤ ਮਹਾਰਾਜ ਦੇ ਨਾਲ, 20-20, 25-25 ਸਿੰਘਾਂ ਦਾ। ਅਖੰਡ ਪਾਠ ਕਰਨਾ, ਸ੍ਰੀ ਜਪਜੀ ਸਾਹਿਬ ਦਾ ਪਾਠ ਪ੍ਰਕਾਸ਼ ਕਰਨਾ ਨਾਲ, ਫਿਰ ਸ਼ਾਮ ਨੂੰ ਕੀਰਤਨ ਕਰਨਾ, ਸੁਬਹ ਆਸਾ ਦੀ ਵਾਰ ਕਰਨੀ, ਫਿਰ ਮਾਧ ਵਾਲੀ ਰਾਤਰੀ ਕੀਰਤਨ ਕਰਨਾ, ਭੋਗ ਵਾਲੇ ਦਿਨ ਆਸਾ ਦੀ ਵਾਰ ਦਾ ਕੀਰਤਨ ਕਰਨਾ, ਭੋਗ ਪਾ ਕੇ ਫਿਰ ਕੀਰਤਨ ਕਰਨਾ। ਇਹ ਮਰਿਆਦਾ ਸੀ ਮਹਾਂਪੁਰਖਾਂ ਦੀ। ਅੱਜ ਤਾਂ ਚਲੋ ਬਹੁਤ ਕੁਝ ਘਟ ਗਿਆ, ਇਸ ਵਿਸ਼ੇ ਤੇ ਨਾ ਜਾਈਏ। ਮਹਾਂਪੁਰਖਾਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ। ਰਾਜੇ ਭੁਪਿੰਦਰ ਸਿੰਘ ਨੇ ਆ ਕੇ ਕਿਹਾ, ਮਹਾਰਾਜ ਅਰਦਾਸ ਕਰ ਦਿਓ, ਭੋਗ ਦੀ ਅਰਦਾਸ ਤੁਸੀਂ ਕਰ ਦਿਓ। ਸ਼ਰਧਾ ਹੁੰਦੀ ਹੈ, ਅੱਡੋ ਅੱਡੀ ਭਾਵਨਾ ਹੁੰਦੀ ਹੈ। ਜਿਵੇਂ ਹੁਣੀ ਮੈਂ ਇੱਥੇ ਬੈਠਾ ਸੀ, ਇੱਕ ਮਾਤਾ ਨੇ ਆ ਕੇ ਆਖਿਆ, ਬਾਬਾ ਜੀ ਅਰਦਾਸ ਕਰਨੀ ਹੈ। ਮੈਂ ਆਖਿਆ, ਉਹ ਸਾਹਮਣੇ ਗ੍ਰੰਥੀ ਸਿੰਘ ਹੈ, ਇਸ ਤਖਤ ਦੇ ਹੈੱਡ ਗ੍ਰੰਥੀ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰੋ, ਬਾਬਾ ਬੁੱਢਾ ਜੀ ਦਾ ਦਰਜਾ ਹੈ, ਉਹ ਗੁਰੂ ਕੇ ਚਰਨਾਂ ਵਿੱਚ, ਸੰਤ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ ਦੇਣਗੇ ਤੇ ਸਾਡੇ ਅਨੇਕਾਂ ਦੁੱਖ ਕੱਟੇ ਜਾਣਗੇ। ਬੋਲੋ ਸਤਨਾਮ। ਸਾਡੇ ਅਨੇਕਾਂ ਹੀ ਦੁੱਖ ਕੱਟੇ ਜਾਂਦੇ, ਅੱਜ ਵੀ ਕੱਟੇ ਜਾਂਦੇ ਨੇ। ਸੁਣਿਐ ਦੂਖ ਪਾਪ ਕਾ ਨਾਸ। ਰਾਜੇ ਭੁਪਿੰਦਰ ਸਿੰਘ ਨੇ ਆਖਿਆ, ਮਹਾਰਾਜ ਮੇਰੀ ਅਰਦਾਸ ਕਰ ਦਿਓ ਤੁਸੀਂ। ਬਾਬਾ ਜੀ ਕਹਿੰਦੇ, ਮੈਂ ਨਹੀਂ ਕਰਦਾ। ਦੇਖੋ, ਇੱਕ ਰਾਜੇ ਨੂੰ ਜਵਾਬ ਦੇਣਾ ਛੋਟੀ ਮੋਟੀ ਗੱਲ ਨਹੀਂ ਸੀ। ਕੌਣ ਕਹਿ ਸਕਦਾ ਹੈ, ਜਿਸ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਜਿਹੜੇ ਰਾਜੇ ਮਹਾਰਾਜਿਆਂ ਦੀ ਪਰਵਾਹ ਨਹੀਂ ਸੀ ਕਰਦੇ। ਰਾਜੇ ਭੁਪਿੰਦਰ ਸਿੰਘ ਨੇ ਹੱਥ ਬੰਨ੍ਹ ਕੇ ਫੇਰ ਆਖਿਆ, ਮਹਾਰਾਜ ਤੁਸੀਂ ਕਿਰਪਾ ਕਰਕੇ ਅਰਦਾਸ ਕਰ ਦਿਓ। ਬਾਬਾ ਜੀ ਕਹਿਣ ਲੱਗੇ, ਰਾਜਨ, ਮੇਰੀ ਅਰਦਾਸ ਤੇਰੇ ਪਸੰਦ ਨਹੀਂ ਆਉਣੀ। ਜਿਹੜੀ ਮੈਂ ਅਰਦਾਸ ਕਰੂੰ ਨਾ, ਉਹ ਤੇਰੇ ਫਿੱਟ ਨਹੀਂ ਆਉਣੀ। ਅਸੀਂ ਖੁਸ਼ਾਮਦੀ ਵਾਲੀ ਅਰਦਾਸ ਕਰਦੇ ਹਾਂ। ਕਈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਓ, ਜਦੋਂ ਗ੍ਰੰਥੀ ਇਸ ਤਰ੍ਹਾਂ ਅਰਦਾਸ ਕਰਦਾ ਨਾ, ਉਹ ਅਰਦਾਸ ਭੇਟਾ ਉਹਦੇ ਹੱਥਾਂ ਵਿੱਚ ਰੱਖੀ ਜਾਂਦੇ ਨੇ।
ਚਲੋ ਇਹ ਵੀ ਚੰਗੀ ਗੱਲ ਹੈ, ਅਰਦਾਸ ਦੀ ਭੇਟਾ ਦੇਣੀ। ਮਹਾਰਾਜ ਜੀ ਕਹਿੰਦੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਕਹਿੰਦੇ ਉਹਦਾ ਸਤਿਕਾਰ ਕਰਨਾ। ਚਲੋ ਨਹੀਂ ਮਹਾਰਾਜ ਕਿਰਪਾ ਕਰ ਦਿਓ, ਤੁਹਾਡੀ ਅਰਦਾਸ ਹੋਵੇ ਤੇ ਮੈਨੂੰ ਤਾਂ ਉਹ ਜਮਾਂ ਦੀਆਂ ਫਾਹੀਆਂ ਤੋਂ ਵੀ ਕੱਟਿਆ ਜਾਊਂਗਾ, ਮੈਂ ਕਿਰਪਾ ਕਰਕੇ ਤੁਸੀਂ ਅਰਦਾਸ ਕਰ ਦਿਓ। ਸੰਤ ਮਹਾਰਾਜ ਨੇ ਅਰਦਾਸ ਕੀਤੀ। ਅਰਦਾਸ ਕਰਕੇ ਤੇ ਕਿਹਾ, ਦਾਣਾ ਪਾਣੀ ਗੁਰੂ ਕਾ, ਜਿਹੜੀ ਟਹਿਲ ਪਾਣੀ ਨੌਕਰਾਂ ਸੇਵਕਾਂ ਦੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਰਾਜਾ ਭੁਪਿੰਦਰ ਸਿੰਘ ਕਹਿਣ ਲੱਗਿਆ, ਮਹਾਰਾਜ ਮੇਰਾ ਤਾਂ ਨਾਂ ਨਹੀਂ ਆਇਆ। ਮਹਾਂਪੁਰਖ ਕਹਿਣ ਲੱਗੇ, ਦੱਸ ਤੈਂ ਕੀਤਾ ਕੀ ਹੈ? ਤੈਂ ਪ੍ਰਸ਼ਾਦੇ ਬਣਾਏ, ਗ੍ਰੰਥੀਆਂ ਨੂੰ ਪ੍ਰਸ਼ਾਦੇ ਛਕਾਏ, ਗ੍ਰੰਥੀਆਂ ਦੇ ਬਸਤਰ ਧੋਤੇ, ਗ੍ਰੰਥੀਆਂ ਨੂੰ ਪਾਣੀ ਪਾ ਕੇ ਨਹਾਉਣ ਵਾਸਤੇ, ਇਸ਼ਨਾਨ ਕਰਾਉਣ ਵਾਸਤੇ ਪਾਣੀ ਪਾਇਆ। ਮਹਾਰਾਜ ਮੈਂ ਤਾਂ ਕੁਝ ਨਹੀਂ ਕਰਿਆ। ਕਹਿਣ ਲੱਗੇ, ਫਿਰ ਤੇਰੀ ਝੂਠੀ ਗਵਾਹੀ ਕਿਵੇਂ ਭਰਦੀ ਏ? ਰਾਜੇ ਦੇ ਮੂੰਹ ਤੇ ਗੱਲ ਕਹਿਣੀ, ਅਗਲਾ ਪਿੱਠ ਪਿੱਛੋਂ ਤਾਂ ਅੱਜ ਬਥੇਰਾ ਕੁਝ ਕਹੀ ਜਾਂਦਾ ਹੈ, ਅਸੀਂ ਨਿਤਨੇਮ ਕਰਦੇ ਹਾਂ ਜੀ, ਅਸੀਂ ਐਂ ਕਰਦੇ ਹਾਂ। ਉਹ ਦੱਸਦਾ ਨਹੀਂ ਹੁੰਦਾ ਜਿਹੜਾ ਕਰਦਾ ਹੁੰਦਾ। ਉਹ ਤਾਂ ਜਮੇ ਨਹੀਂ ਕਹਿੰਦਾ। ਇੱਕ ਹੈਗਾ ਇੱਥੇ ਭੈੜੇ ਜਿਹੇ ਮੂੰਹ ਜਿਹੇ ਵਾਲਾ, ਉਹ ਸੰਤ ਆਪਦੇ ਆਪ ਨੂੰ ਕਹਾਉਂਦਾ, ਉਹ ਕਹਿੰਦਾ ਲੈ ਮੈਂ ਹੀ ਇਕੱਲਾ ਨਿਤਨੇਮ ਕਰਦਾ, ਹੋਰ ਤਾਂ ਕੋਈ ਕਰਦਾ ਹੀ ਨਹੀਂ। ਉਹਦੇ ਕੰਨੀ ਮਾੜਾ ਜਿਹਾ ਤੁਸੀਂ ਦੇਖ ਕੇ ਐਂ ਹੱਸ ਪੋ, ਉਹ ਕਹੂਗਾ ਲੈ ਮੈਂ ਨਿਤਨੇਮ ਕਰਦਾ, ਤੁਸੀਂ ਨਿਤਨੇਮ ਤਾਂ ਕਰਦੇ ਕਰਨਾ ਹੈ। ਸਿੱਖ ਦਾ ਫਰਜ਼ ਹੈ ਨਿਤਨੇਮ ਕਰਨਾ, ਪਰ ਕਿਹਦੇ ਵਾਸਤੇ ਕਰਨਾ? ਆਪਣੇ ਵਾਸਤੇ ਕਰਨਾ, ਆਪਣਾ ਮਨ ਸ਼ੁੱਧ ਕਰਨਾ। ਜਦੋਂ ਸਾਡਾ ਮਨ ਸ਼ੁੱਧ ਹੋ ਗਿਆ, ਫਿਰ ਸਮਝ ਲਓ ਅਸੀਂ ਤਾਂ ਫਿਰ ਸਾਡੇ ਬੇੜੇ ਪਾਰ ਹੋ ਜਾਣਗੇ। ਅਸੀਂ ਉਸ ਮਹਾਨ ਸਮੁੰਦਰ ਦੇ ਕੋਲੇ ਰਹਿ ਕੇ ਵੀ ਹਜੇ ਵੀ ਈਰਖਾ ਦੇ ਭਰੇ ਪਏ ਹਾਂ। ਸੰਤ ਮਹਾਰਾਜ ਦੇ ਇਸ ਭਵ ਸਾਗਰ ਦੇ ਵਿੱਚ, ਇਸ ਤਾਲ ਦੇ ਵਿੱਚ ਜਿਹੜਾ ਆ ਕੇ ਇਸ਼ਨਾਨ ਕਰਦਾ ਹੈ ਤੇ ਉਹਦੇ ਤਾਂ ਬੇੜੇ ਪਾਰ, ਉਹਦੇ ਕੋਲ ਤਾਂ ਊਈਂ ਈਰਖਾ ਚਲੀ ਜਾਂਦੀ ਹੈ। ਅਸੀਂ ਨਿਤਨੇਮ ਕਰਕੇ ਪੰਜ ਬਾਣੀਆਂ ਪੜ੍ਹ ਕੇ ਵੀ ਅਸੀਂ ਕਹਿੰਦੇ ਹਾਂ ਅਸੀਂ ਨਿਤਨੇਮ ਕਰਦੇ ਹਾਂ ਜੀ, ਕਹਿੰਦਾ ਤਾਂ ਕਰ ਇਹ ਮੇਰੇ ਕੰਨੀ ਦੇਖ ਦੇਖ ਹੱਸਦੇ ਨੇ, ਨਿਤਨੇਮ ਨਹੀਂ ਕਰਦੇ। ਨਹੀਂ ਭਾਈ, ਅਸੀਂ ਤਾਂ ਆਪਣੇ ਵਾਸਤੇ ਕਰਨਾ, ਕਿਸੇ ਵਾਸਤੇ ਥੋੜ੍ਹੀ ਕਰਨਾ। ਬਾਣੀ ਪੜ੍ਹਨੀ ਆਪਣੇ ਵਾਸਤੇ, ਆਪਣੇ ਮਨ ਨੂੰ ਏਕ ਅੱਖਰ ਹਰ ਮਨ ਵਸਤ। ਜਦੋਂ ਅਸੀਂ ਇੱਕ ਅੱਖਰ ਕਿਤੇ ਪੜ੍ਹ ਲਿਆ ਨਾ, ਫਿਰ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਇੱਕੋ ਹੀ ਅੱਖਰ ਵਾਧੂ ਹੈ, ਇੱਕ। ਕੀ ਕਹਿੰਦੇ ਨੇ? ਨਾਦਰੀ ਨਾਦਰ ਨਿਹਾਲ ਨਾਨਕ ਨਾਦਰੀ ਨਾਨਕ ਨਦਰੀ, ਨਾਦਰੀ ਨਾਦਰ ਨਿਹਾਲ ਨਾਨਕ ਨਦਰੀ ਨਾਨਕ ਨਦਰੀ।
ਨਦਰੀ ਨਦਰ ਨਿਹਾਲ ਨਾਨਕ ਨਦਰੀ ਨਾਨਕ ਨਦਰੀ, ਨਦਰੀ ਨਦਰ ਨਿਹਾਲ ਨਾਨਕ ਨਦਰੀ ਨਾਨਕ ਨਦਰੀ।
ਹਾਂਜੀ, ਨਦਰੀ ਨਾਦਰ ਨਿਹਾਲ ਨਾਨਕ ਨਦਰੀ, ਨਾਨਕ ਨਦਰੀ, ਨਦਰੀ ਨਾਦਰ ਨਿਹਾਲ, ਨਾਨਕ ਨਦਰੀ, ਨਾਨਕ ਨਦਰੀ।
ਨਿਹਾਲ ਨਾਨਕ ਨਦਰੀ, ਨਾਨਕ ਨਦਰੀ, ਨਦਰੀ ਨਦਰ ਨਿਹਾਲ, ਨਾਨਕ ਨਦਰੀ, ਨਾਨਕ ਨਦਰੀ।
ਨਾਨਕ ਨਦਰੀ ਨਾਦਰ ਨਿਹਾਲ, ਜਿਨ ਨਾਨਕ ਨਦਰੀ ਨਾਦਰ ਨਿਹਾਲ।
ਨਾਨਕ ਨਦਰੀ ਨਦਰ ਨਿਹਾਲ, ਨਾਨਕ ਨਦਰੀ ਨਦਰ ਨਿਹਾਲ।
ਨਦਰੀ ਨਾਦਰ ਨਿਹਾਲ, ਨਾਨਕ ਨਦਰੀ, ਨਾਨਕ ਨਦਰੀ, ਨਦਰੀ ਨਾਦਰ ਨਿਹਾਲ, ਨਾਨਕ ਨਦਰੀ, ਨਾਨਕ ਨਦਰੀ।
ਨਿਹਾਲ ਨਾਨਕ ਨਦਰੀ, ਨਾਨਕ ਨਦਰੀ, ਨਦਰੀ ਨਦਰ ਨਿਹਾਲ, ਨਾਨਕ ਨਦਰੀ, ਨਾਨਕ ਨਦਰੀ।
ਦੂਜਾ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਗਿਆ। ਇੱਕ ਇੱਥੇ ਰਹਿਣ ਵਾਲੇ ਖੇਤੀਬਾੜੀ ਦੇ ਮਹਾਂਪੁਰਖ ਸਨ, ਉਹਨਾਂ ਦਾ ਨਾਮ ਸੀ ਸੰਤ ਕਿਸ਼ਨ ਸਿੰਘ ਜੀ, ਬਾਦਰਪੁਰ ਵਾਲੇ ਮਹਾਂਪੁਰਖ। ਕਹਿੰਦੇ ਰਾਤ ਨੂੰ ਜ਼ਮੀਨ ਬੱਤ ਆ ਗਈ ਦਿਨੇ, ਵੀ ਮਹਾਰਾਜ ਨੂੰ ਪੁੱਛ ਲਈਏ ਇੱਥੇ ਕੀ ਬੀਜਣਾ। ਉਹਨਾਂ ਨੇ ਸੋਚਿਆ ਮਹਾਂਪੁਰਖ ਅੱਜ ਆ ਜਾਣਗੇ, ਅਖੰਡ ਪਾਠ ਸਾਹਿਬ ਦਾ ਭੋਗ ਪੈ ਗਿਆ ਹੋਊਗਾ, ਅੱਜ ਸ਼ਾਮ ਤੱਕ ਆ ਜਾਣਗੇ, ਪੁੱਛ ਲਾਂਗੇ ਮਹਾਰਾਜ ਤੋਂ ਵੀ ਕੀ ਬੀਜਣਾ। ਮਹਾਰਾਜ ਨੇ ਅਗਲਾ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤਾ। ਸੁਨੇਹਾ ਆਇਆ ਉੱਥੋਂ, ਅਜੇ ਮਹਾਰਾਜ 3 ਦਿਨ ਹੋਰ ਨਹੀਂ ਆਉਂਦੇ। ਉਹ ਇੱਥੋਂ ਰਾਤ ਨੂੰ ਸੰਤ ਕਿਸ਼ਨ ਸਿੰਘ ਜੀ ਮਹਾਰਾਜ ਤੁਰ ਪਏ ਪਟਿਆਲੇ ਨੂੰ, ਵੀ ਮਹਾਰਾਜ ਨੂੰ ਪੁੱਛ ਕੇ ਆਈਏ ਵੀ ਉਹ ਖੇਤ ਵਿੱਚ ਕੀ ਬੀਜਣਾ ਹੈ। ਇੱਕ ਉਹਨਾਂ ਦੇ ਝੱਗੀ ਪਾਈ ਹੈ, ਇੱਕ ਕਛਹਿਰਾ ਪਾਇਆ ਕੱਲਾ, ਲੱਤਾਂ ਗੋਡੇ ਲਿਬੜੇ ਹੋਏ ਨੇ ਮਿੱਟੀ ਦੇ ਨਾਲ, ਤੇ ਵਾਹਿਗੁਰੂ ਵਾਹਿਗੁਰੂ ਕਰਦੇ ਪਟਿਆਲੇ ਪਹੁੰਚ ਗਏ। ਤੜਕੇ ਨੂੰ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ ਸੰਤ ਮਹਾਰਾਜ, ਜਾ ਕੇ ਮੱਥਾ ਟੇਕ ਦਿੱਤਾ। ਮਹਾਂਪੁਰਖ ਵੇਖ ਕੇ ਹੈਰਾਨ ਹੋ ਗਏ, ਇਹ ਸੰਤ ਕਿਸ਼ਨ ਸਿੰਘ ਜੀ ਆਏ ਨੇ। ਤੇ ਮਹਾਰਾਜ ਦੇ ਕੋਲੇ ਮੱਥਾ ਟੇਕ ਕੇ ਮਹਾਰਾਜ ਸਤਾਬਿਆਂ ਵਿੱਚ ਬੈਠੇ ਨੇ, ਉੱਥੇ ਚਲੇ ਗਏ। ਕਹਿਣ ਲੱਗੇ, ਤੁਸੀਂ ਕਿਉਂ ਆਏ ਹੋ? ਮਹਾਰਾਜ, ਉਹ ਜਿਹੜਾ ਖੇਤ ਸੀ ਨਾ ਆਪਣਾ, ਹੁਣ ਉਹ ਬੀਜ ਪਾਉਣ ਦੇ ਬੱਤਰ ਹੋ ਗਿਆ, ਤੇ ਮੈਂ ਤਾਂ ਇਉਂ ਪੁੱਛਣ ਆਇਆ ਵੀ ਉਹ ਖੇਤ ਵਿੱਚ ਕੀ ਬੀਜਣਾ ਹੈ। ਮਹਾਂਪੁਰਖ ਬੜੇ ਹੱਸੇ, ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਬੜੇ ਹੱਸੇ, ਕਹਿੰਦੇ ਦੇਖੋ ਇਹਨਾਂ ਨੂੰ ਕੀ ਕਹਿੰਦੇ ਨੇ, ਗੁਰਬਾਣੀ ਵਿੱਚ ਲਿਖਿਆ ਉਹਨਾਂ ਦੀ ਬਾਬਤ, ਸਾਡੇ ਵਰਗੇ ਪ੍ਰਚਾਰਕਾਂ ਕੋਲੇ ਨਹੀਂ, ਉਹਨਾਂ ਦੀ ਬਾਬਤ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖ ਦਿੱਤਾ। ਮਹਾਰਾਜ ਜੀ ਕਹਿੰਦੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਤੇ ਬੜੇ ਪਿਆਰ ਵਿੱਚ ਆ ਕੇ ਬੜੇ ਖੁਸ਼ ਹੋਏ, ਸਾਰਾ ਜਥਾ ਬੜਾ ਖੁਸ਼ ਹੋਇਆ। ਫਿਰ ਕਿਹਾ, ਕਹਿੰਦੇ ਰਾਜ ਦਰਬਾਰ ਹੈ, ਇੱਥੇ ਮਰਯਾਦਾ ਅਨੁਸਾਰ ਆਇਆ ਕਰੋ। ਬੜੇ ਮਹਾਰਾਜ ਜੀ ਮੇਰਾ ਜੀ ਕਰਿਆ ਵੀ ਚਲੋ ਰਾਤ ਨੂੰ ਤੁਰੇ ਚੱਲਦੇ ਹਾਂ, ਨਾਲੇ ਸੰਤ ਮਹਾਰਾਜ ਦੇ ਦਰਸ਼ਨ ਕਰ ਆਵਾਂਗੇ, ਨਾਲੇ ਪੁੱਛ ਆਵਾਂਗੇ ਇੱਥੇ ਕੀ ਬੀਜਣਾ ਹੈਗਾ। ਅਗਲੇ ਅਖੰਡ ਪਾਠ ਸਾਹਿਬ ਦਾ ਭੋਗ ਪੈਣ ਲੱਗਿਆ ਤੇ ਰਾਜੇ ਨੇ ਜਿਹੜਾ ਗ੍ਰੰਥੀ ਸਿੰਘਾਂ ਦੀ ਸੇਵਾ ਕੀਤੀ, ਰਾਣੀਆਂ ਨੇ ਵਿੰਗੇ ਟੇਢੇ ਪ੍ਰਸ਼ਾਦੇ ਬਣਾ ਕੇ ਛਕਾਏ। ਤੇ ਮਹਾਂਪੁਰਖ ਕਹਿਣ ਲੱਗੇ, ਅੱਜ ਅਸੀਂ ਅਰਦਾਸ ਕਰਾਂਗੇ। ਅੱਗੇ ਰਾਜੇ ਨੇ ਕਿਹਾ ਪਿਛਲੇ ਅਖੰਡ ਪਾਠ ਤੇ, ਅੱਜ ਮਹਾਂਪੁਰਖ ਕਹਿਣ ਲੱਗੇ ਅਸੀਂ ਅਰਦਾਸ ਕਰਾਂਗੇ। ਸਤਿਗੁਰਾਂ ਦੇ ਚਰਨਾਂ ਵਿੱਚ ਜਾ ਕੇ ਫਿਰ ਸੰਤ ਮਹਾਰਾਜ ਨੇ ਅਰਦਾਸ ਕਰੀ, ਦਾਣਾ ਪਾਣੀ ਗੁਰੂ ਕਾ, ਟਹਿਲ ਪਾਣੀ ਇਹਨਾਂ ਰਾਜੇ ਦੀ ਤੇ ਨੌਕਰਾਂ ਦੀ, ਰਾਣੀਆਂ ਦੀ, ਸਾਰੀਆਂ ਦੀ ਅਰਦਾਸ ਕਰ ਦਿੱਤੀ। ਜਿਹਦੀ ਅਰਦਾਸ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਕਰ ਦੇਣ, ਉਹਦੇ ਵਾਸਤੇ ਦਰਗਾਹ ਦੇ ਬਹਿਸ਼ਤਾਂ ਦੇ ਬੂਹੇ ਖੁੱਲ੍ਹ ਜਾਂਦੇ ਨੇ। ਬੋਲੋ ਸਤਨਾਮ। ਉਹਨਾਂ ਵਾਸਤੇ ਜਿਹੜੇ ਗੇਟ ਖੁੱਲ੍ਹ ਜਾਂਦੇ ਨੇ, ਉਹਨਾਂ ਨੂੰ ਧਰਮ ਰਾਜਾ ਨਹੀਂ ਕੁਝ ਕਹਿੰਦਾ। ਧਰਮ ਰਾਜਾ ਕੀ ਕਹਿੰਦਾ ਹੈ? ਧਰਮ ਰਾਏ ਨੂੰ ਆਖਿਆ ਸਭਨਾਂ ਦੀ ਕਰ ਬੰਦ ਖਲਾਸੀ। ਤੇ ਮਹਾਂਪੁਰਖਾਂ ਨੇ ਭੋਗ ਪਾਇਆ, ਸਮਾਪਤੀ ਹੋਈ। ਬਾਹਰਲੇ ਪਾਸੇ ਰਾਜ ਦਰਬਾਰ ਦੇ ਵਿੱਚ ਇੱਕ ਪਿੰਜਰਾ ਪਿਆ, ਉਹਦੇ ਵਿੱਚ ਸ਼ੇਰ ਹੈ, ਬੜਾ ਭਿਆਨਕ ਹੈ, ਖੂਨ ਖਾਨ ਕਰਨ ਵਾਲਾ ਸ਼ੇਰ, ਮਾਸਾਹਾਰੀ ਸ਼ੇਰ ਹੈ। ਉਹਦੇ ਜਿਹੜੇ ਪਿੰਜਰੇ ਦੇ ਲੱਗੇ ਹੋਏ ਨੇ ਸਰੀਏ, ਉਹਨਾਂ ਨੂੰ ਐ ਪੱਟ ਰਿਹਾ ਹੈ। ਤੇ ਲੋਕ ਉਹਦੀ ਜਿਹੜੀ ਬੜਕ ਮਾਰਦਾ ਨਾ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਜਦੋਂ ਬੜਕ ਮਾਰਦਾ, ਵੱਡੇ ਵੱਡੇ ਜਿਹੜੇ ਕਹਿੰਦੇ ਕਹਾਉਂਦੇ ਸੂਰਮੇ ਸੀ ਨਾ, ਉਹ ਵੀ ਧਰਤੀ ਉੱਤੇ ਬੈਠ ਜਾਂਦੇ ਸੀ। ਤੇ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਰਾਜੇ ਸਮੇਤ ਉਸ ਸ਼ੇਰ ਵਾਲੇ ਪਿੰਜਰੇ ਕੋਲੇ ਜਾ ਖੜੇ, ਉਹਦਾ ਭਲਾ ਕਰਨਾ ਸੀ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸ਼ਰਨਾਈ ਸਦਾ ਸਦਾ ਬਲਿਹਾਰੇ। ਕੋਲ ਜਾ ਕੇ ਖੜ ਗਏ। ਮਹਾਂਪੁਰਖਾਂ ਨੇ ਰਾਜੇ ਨੂੰ ਹੁਕਮ ਕੀਤਾ, ਰਾਜਨ ਆ ਜਿਹੜਾ ਸ਼ੇਰ ਹੈ ਨਾ ਪਿੰਜਰੇ ਵਿੱਚ ਬੰਦ ਹੈ, ਇਹਦੀ ਤਾਕੀ ਖੋਲ ਦੇ। ਹੱਥ ਬੰਨ ਲਏ, ਮਹਾਰਾਜ ਜਿੰਨੇ ਖੜੇ ਨੇ ਸਾਰਿਆਂ ਨੂੰ ਖਾ ਜੂਗਾ, ਮਾਸਾਹਾਰੀ ਹੈ। ਮਹਾਰਾਜ ਕਹਿਣ ਲੱਗੇ, ਰਾਜਨ ਖੋਲ ਦੇ। ਨਹੀਂ ਨਹੀਂ ਮਹਾਰਾਜ, ਇਹ ਤਾਂ ਬਹੁਤ ਖੂਨ ਖਾਨ ਜਿਹੜਾ ਮਾਸਾਹਾਰੀ ਜਾਨਵਰ ਹੈ, ਤੁਸੀਂ ਅੰਦਰ ਚਲੇ ਜਾਓ ਫਿਰ ਖੋਲ ਦੂੰਗਾ। ਮਹਾਰਾਜ ਕਹਿਣ ਲੱਗੇ, ਨਹੀਂ ਖੋਲ ਦੇ। ਉਹ ਅੱਜ ਫੋਟੋ ਵੀ ਲੱਗੀ ਹੈ ਅੰਦਰ, ਮਹਾਰਾਜ ਦਾ ਫੋਟੋ ਸਰੂਪ ਲੱਗਿਆ ਹੋਇਆ, ਰਾਜਾ ਖੜਾ ਹੈ, ਸੰਤ ਮਹਾਰਾਜ ਖੜੇ ਨੇ ਕੋਲ। ਨਹੀਂ ਖੋਲਦੇ। ਰਾਜੇ ਨੇ ਨੌਕਰਾਂ ਨੂੰ ਕਿਹਾ ਖੋਲ ਦਿਓ। ਬੜਕਾ ਮਾਰਦਾ ਸੀ ਸ਼ੇਰ, ਬੁੱਕਦਾ ਸੀ ਉਹਦੇ ਪਿੰਜਰੇ ਦੇ ਵਿੱਚ, ਤੇ ਉਸ ਪਿੰਜਰੇ ਵਿੱਚੋਂ ਨਿਕਲ ਕੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਦੇ ਚਰਨਾਂ ਤੇ ਆਪਣਾ ਬੂਥ ਮੂੰਹ ਧਰ ਦਿੱਤਾ। ਬੋਲੋ ਸਤਨਾਮ।
ਆਪਣਾ ਮੂੰਹ ਸੰਤ ਮਹਾਰਾਜ ਦੇ ਚਰਨਾਂ ਉੱਤੇ ਧਰ ਦਿੱਤਾ ਤੇ ਉੱਚੀ ਉੱਚੀ ਰੋਂਦਾ ਹੈ। ਤੇ ਇੱਧਰ ਮਹਾਰਾਜ ਜੀ ਕੀ ਕਹਿੰਦੇ? ਕਬੀਰ ਘਾਣੀ ਪੀੜ ਤੇ ਸਤਿਗੁਰ ਲੀਏ ਛਡਾਏ। ਤੇ ਮਹਾਰਾਜ ਨੇ ਨਾਲੇ ਧਾਰਨਾ ਪੜ੍ਹੀ, ਪਿਆਰ ਵਿੱਚ ਆ ਕੇ ਕਹਿੰਦੇ ਨੇ, ਸੰਤ ਮਹਾਰਾਜ ਦੀ ਧਾਰਨਾ ਹੈ। ਕੀ ਕਹਿੰਦੇ ਨੇ? ਉਹ ਘਾਣੀ ਪੀੜਦਿਆਂ ਨੂੰ, ਘਾਣੀ ਪੀੜਦਿਆਂ ਨੂੰ, ਪੀੜਦਿਆਂ। ਸਤਿਗੁਰ ਲੈਣਗੇ ਛਡਾ, ਸਤਿਗੁਰ ਲੈਣਗੇ ਛਡਾ। ਵਾਹ ਜੀ ਵਾਹ, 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 ਵਾਹ। ਸਤਿਗੁਰ ਲੈਣਗੇ ਛਡਾ, ਸਤਿਗੁਰ ਲੈਣਗੇ ਛਡਾ। ਉਹ ਘਾਣੀ ਪੀੜਦਿਆਂ ਨੂੰ ਸਤਿਗੁਰ ਲੈਣਗੇ ਛਡਾ ਬਈ, ਘਾਣੀ ਪੀੜਦਿਆਂ ਨੂੰ ਗੁਰੂ ਲੈਣਗੇ ਛਡਾ, ਘਾਣੀ ਪੀੜਦਿਆਂ, ਬੋਲੋ। ਘਾਣੀ ਪੀੜਦਿਆਂ ਨੂੰ, ਘਾਣੀ। ਬੜੀ ਕਿਰਪਾ ਕੀਤੀ ਸੰਤ ਮਹਾਰਾਜ ਦੇ ਚਰਨਾਂ ਤੇ ਆ ਕੇ ਜਦੋਂ ਉਸ ਸ਼ੇਰ ਨੇ ਆਪਣਾ ਮੁਖ ਧਰਿਆ। ਮੈਂ 2 ਮਿੰਟਾਂ ਵਿੱਚ ਸਮਾਪਤੀ ਵਿੱਚ ਜਾਵਾਂ। ਸਤਿਕਾਰਯੋਗ ਬਾਬਾ ਕਰਮਜੀਤ ਸਿੰਘ ਜੀ ਜੋ ਆਏ, ਹਰ ਇੱਕ ਦਾ ਮਾਣ ਸਤਿਕਾਰ ਕਰਦੇ ਨੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਜੱਥਾ ਥੋੜ੍ਹਾ ਹੈ, ਭਾਵੇਂ ਬਹੁਤਾ ਹੈ, ਸਭ ਦਾ ਮਾਣ ਸਤਿਕਾਰ ਕਰਦੇ ਨੇ। ਉਹਨਾਂ ਦਾ ਧੰਨਵਾਦ ਹੈ। ਬਾਬਾ ਸੁਰਜੀਤ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਕਰਮਜੀਤ ਸਿੰਘ, ਬੜੇ ਪਿਆਰ ਵਾਲੇ, ਜਿਵੇਂ ਧੰਨ ਸ਼੍ਰੀ ਗੁਰੂ ਨਾਨਕ। ਮੈਂ ਇੱਕੋ ਹੀ ਧਾਰਨਾ ਪੜ੍ਹਨੀ ਹੈ ਬਾਬਾ ਜੀ, ਬਸ ਫਿਰ ਇੱਥੇ ਸਮਾਪਤੀ ਕਰਦੇ ਹਾਂ। ਅੱਗੇ ਹੋਰ ਗੁਰਮੁਖ ਪਿਆਰੇ ਬੜੇ ਆਏ ਨੇ, ਸਭ ਨੇ ਗੁਰੂ ਜਸ ਸੁਣਾ ਕੇ ਆਪ ਜੀ ਨੂੰ ਨਿਹਾਲ ਕਰਨਾ ਹੈ। ਇੱਥੇ ਤਾਂ ਸੰਤ ਮਹਾਰਾਜ ਦੇ ਚਰਨਾਂ ਦੇ ਵਿੱਚ ਇੱਕੋ ਹੀ ਹੈ, ਕਿਤੇ ਧੂੜੀ ਮਿਲ ਜਾਵੇ, ਉਹ ਕੋਈ ਮਿਲ ਜਾਵੇ। ਕਿਹਨੂੰ? ਬਾਬਾ ਵਜੀਦਾ ਜੀ ਕਹਿੰਦੇ ਨੇ, ਬਾਬਾ ਫਰੀਦ ਜੀ ਦੀ ਗੱਦੀ ਦੇ ਦੂਸਰੇ ਵਾਰਸ, ਜਿਹੜੇ ਬਾਬਾ ਫਰੀਦ ਜੀ ਦੀ ਗੱਦੀ ਦੇ ਦੂਜੇ ਵਾਰਸ ਸਨ, ਉਹਨਾਂ ਦਾ ਨਾਮ ਸੀ ਬਾਬਾ ਵਜੀਦਾ ਜੀ।
ਉਹ ਲਿਖਦੇ ਨੇ ਆਪਣੀ ਪਵਿੱਤਰ ਬਾਣੀ ਅੰਦਰ, ਉੱਠ ਬਜੀਦਾ ਸੁੱਤਿਆ ਤੂੰ ਮੇਲਾ ਵੇਖਣ ਜਾ, ਕੋਈ ਮਿਲ ਜੇ ਬਖਸ਼ਿਆ ਰੱਬ ਦਾ ਤੂੰ ਵੀ ਬਖਸ਼ਿਆ ਜਾ। ਅੰਮ੍ਰਿਤ ਵੇਲੇ ਉੱਠ ਕੇ ਜਿਵੇਂ ਸੰਤ ਮਹਾਰਾਜ ਦੇ ਚਰਨਾਂ ਦੇ ਵਿੱਚ ਕਹਿੰਦੇ ਸ਼ਰਧਾਲੂ ਸਿੱਖ ਸੀ ਤੇ ਦੋ ਬਹਿੰਗਮ ਆਪਸ ਵਿੱਚ ਗੱਲਾਂ ਕਰੀ ਜਾਂਦੇ ਨੇ। ਗੱਲਾਂ ਕਰਦਿਆਂ ਕਰਦਿਆਂ ਇਹ ਸ਼ਾਮ ਦਾ ਵਕਤ ਹੋਇਆ, ਇੱਕ ਨੇ ਕਿਹਾ ਖੜ੍ਹ ਜਾ, ਮੈਂ ਭੱਜ ਕੇ ਰਹਿਰਾਸ ਦਾ ਸਾਹਿਬ ਦਾ ਪਾਠ ਕਰ ਆਵਾਂ, ਮੈਂ ਪਾਠ ਕਰਕੇ ਆਉਣਾ ਰਹਿਰਾਸ ਸਾਹਿਬ ਦਾ। ਉਹ ਨਾਲ ਦੇ ਨੇ ਕਿਹਾ ਹਜੇ ਤੂੰ, ਜਿਵੇਂ ਸੰਤ ਸਿਉੜੇ ਵਾਲੇ ਮਹਾਰਾਜ ਜੀ ਸੁਣਾਉਂਦੇ, ਕਹਿੰਦੇ ਤੂੰ ਹਜੇ ਰਹਿਰਾਸ ਸਾਹਿਬ ਦੇ ਵਿੱਚ ਹੀ ਫਸਿਆ ਬੈਠਾ ਹੈ। ਕਹਿੰਦਾ ਕਿਉਂ, ਇਹ ਤਾਂ ਨੇਮ ਤਾਂ ਕਰਨਾ ਹੈ। ਕਹਿੰਦੇ ਜਿਹਨੇ ਇੱਕ ਵਾਰੀ ਬ੍ਰਹਮ ਗਿਆਨੀ ਸੰਤ ਦੇ ਦਰਸ਼ਨ ਕਰ ਲਏ, ਉਹ ਇਹਨਾਂ ਕੰਮਾਂ ਤੋਂ ਉੱਪਰ ਉੱਠ ਖੜਦਾ। ਬੋਲੋ ਸਤਿਨਾਮ। ਸਾਡੀ ਤਾਂ ਇਹ ਭਾਵਨਾ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸੰਤ ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਕਰ ਲੈਂਦੇ ਹਾਂ, ਬਸ ਇਹ ਹੋ ਜਾਂਦਾ, ਅਸੀਂ ਤਾਂ ਨਿਤਨੇਮ ਕਰ ਲਿਆ। ਨਹੀਂ, ਨਿਯਮ ਹੈ, ਚਲੋ ਉਹ ਵੀ ਨਿਯਮ ਵੀ ਨਿਯਮ ਹੈ, ਪਰ ਜਿਹਦੀ ਸ਼ਰਧਾ ਭਰੋਸਾ ਹੈ, ਸਾਡਾ ਤਾਂ ਹੋਰ ਕਿਤੇ ਨਹੀਂ, ਜਾਣਦੇ ਹਾਂ ਸਾਰੇ ਮਹਾਂਪੁਰਖਾਂ ਕੋਲ, ਸਭ ਪੂਜਿਆ ਯੋਗ ਨੇ। ਬ੍ਰਹਮ ਗਿਆਨੀ ਸੰਤ ਬਾਬਾ ਨਰਾਇਣ ਸਿੰਘ ਮੁਨੀ ਜੀ ਮਹਾਰਾਜ, ਉਹਨਾਂ ਦੇ ਸਥਾਨ ਤੇ ਵੀ ਸੇਵਾ ਨਿਭਾਈ ਹੈ, ਉਹਨਾਂ ਦੇ ਨਾਲ ਵੀ ਰਹੇ ਹੈ, ਪਰ ਜਿੰਨੀ ਸ਼ਰਧਾ ਜੇ ਉਹਨਾਂ ਤੋਂ ਬਾਅਦ ਮਹਾਂਪੁਰਖਾਂ ਦੇ ਦਰਸ਼ਨ ਕਰਿਆ ਤਾਂ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਕਰੇ ਨੇ। ਤੇ ਕਰਾਉਣ ਵਾਲਾ ਕੌਣ ਸੀ? ਉਹ ਕੌਣ ਸੀ? ਸੰਤ ਬਾਬਾ ਗੁਰਦੇਵ ਸਿੰਘ ਜੀ ਬਡਰੁੱਖਿਆਂ ਵਾਲੇ ਮਹਾਂਪੁਰਖ। ਉਹਨਾਂ ਨੂੰ ਪਿਆਰ ਵਿੱਚ ਆ ਕੇ ਆਹੀ ਧਾਰਨਾ ਪੜ੍ਹ ਕੇ ਸਮਾਪਤੀ ਕਰਾਂ। ਕੋਈ ਬਣ ਕੇ ਵਿਚੋਲਾ ਜੀ, ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾ ਦੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ।
ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ।
ਕੋਈ ਬਣ ਕੇ ਵਿਚੋਲਾ,
ਵਿਛੜੇ ਨੂੰ ਸਾਹਿਬ ਮਿਲਾ ਦੇ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ।
ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ, ਉਹ ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ।
ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ। ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ।
ਕੋਈ ਬਣ ਕੇ ਵਿਚੋਲਾ, ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ। ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ। ਬਣ ਕੇ
ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਸਾਹਿਬ ਮਿਲਾ ਦੇ।
ਗੱਜ ਕੇ ਬਈ ਗੱਜ ਕੇ।
ਹਾਂਜੀ, ਉੱਠ ਵਜੀਦਾ ਸੁੱਤਿਆ ਤੂੰ, ਕੋਈ ਬਖਸ਼ੇ ਮਿਲ ਜੇ ਰੱਬ ਦਾ। ਆਓ ਅਗਲਾ ਸਮਾਂ ਸਤਿਕਾਰਯੋਗ ਬਾਬਾ ਕਰਮਜੀਤ ਸਿੰਘ ਜੀ, ਉਹਨਾਂ ਪਾਸੋਂ ਸਰਵਣ ਕਰੋ। ਬੋਲਦਿਆਂ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਾਂ ਸਾਰੀਆਂ ਮੇਰੀਆਂ। ਗੁਰੂ ਦੇ ਨਾਲ ਜੁੜਿਆ ਹੋਇਆ ਬਚਨ ਝੋਲੀ ਵਿੱਚ ਪਾ ਕੇ ਲੈ ਕੇ ਜਾਇਓ। ਅੱਜ ਸਰਾਧਾਂ ਦੀ ਮੱਸਿਆ ਹੈ, ਸੰਗਤ ਅੰਮ੍ਰਿਤ ਵੇਲੇ ਤੋਂ ਤਨ ਮਨ ਧਨ ਦੇ ਨਾਲ ਹਾਜ਼ਰੀ ਭਰਦੀਆਂ ਨੇ। ਭੁੱਲਾਂ ਦੀ ਮਾਫੀ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।